ਜਿਹੜੀ ਗੁਰੂ ਨਗਰੀ ਸ਼੍ਰੀ ਰਾਮਦਾਸ ਦੀ ਨਗਰੀ ਏ, ਸ਼੍ਰੀ ਹਰਿਮੰਦਰ ਸਾਹਿਬ ਦੇ ਨਜ਼ਦੀਕ ਕੁਝ ਹੋਟਲਾਂ ਵਿੱਚ ਦੇਹ ਵਪਾਰ ਦੇ ਅੱਡੇ ਚੱਲਦੇ ਪਏ ਆ। ਪ੍ਰਭ ਹੋਟਲ, ਹਰਪ੍ਰਭ ਹੋਟਲ ਜਿਹੜਾ ਹੈਗਾ, ਇੱਕ ਰਾਗੀ ਸਿੰਘ ਦਾ ਹੋਟਲ ਹੈ, ਜਿਹੜਾ ਹਜ਼ੂਰੀ ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ ਹਾਜ਼ਰੀ ਭਰਦਾ ਹੈ। ਬੜੇ ਸ਼ਰਮ ਦੀ ਗੱਲ ਹੈ ਵੀ ਉਹਨਾਂ ਨੇ ਇਹ ਹੋਟਲ ਜਿਹੜਾ ਹੈਗਾ ਦੇਹ ਵਪਾਰ ਵਾਸਤੇ ਰੱਖਿਆ ਹੈ। ਤਾਂ ਵੀ ਇੱਥੇ ਰਾਤ ਨੂੰ 1 ਵਜੇ ਰੇਡ ਕੀਤੀ ਸੀ ਪ੍ਰਸ਼ਾਸਨ ਨੇ ਔਰ ਕਈ ਜੋੜੇ, ਕਈ ਲੜਕੀਆਂ ਜਿਹੜੀਆਂ ਕਿ 14-14 ਸਾਲ ਦੀਆਂ ਲੜਕੀਆਂ ਇਹਨਾਂ ਫੜੀਆਂ।
ਬਿਲਕੁਲ, ਥਾਣਾ ਬੀ ਡਿਵੀਜ਼ਨ ਦੇ ਬਾਹਰ ਖੜੇ ਆ ਤਾਂ ਜਾਗਦਾ ਜ਼ਮੀਰ ਦੇ ਜਿਹੜੇ ਐਨਜੀਓ ਦੇ ਸੰਸਥਾਪਕ ਨੇ ਮੈਂਬਰ ਸੁਬਾਸ਼ ਸਹਿਗਲ, ਉਹਨਾਂ ਆਵਾਜ਼ ਚੁੱਕੀ ਸੀ ਕਿ ਗੁਰੂ ਨਗਰੀ ਦੇ ਵਿੱਚ ਵੱਡੇ ਪੱਧਰ ਤੇ ਦੇਹ ਵਪਾਰ ਦਾ ਧੰਦਾ ਚਲਾਉਂਦੇ ਨੇ ਕੁਝ ਹੋਟਲਾਂ ਵਾਲੇ, ਜਿਨ੍ਹਾਂ ਨੇ ਨਾਂ ਦੇ ਹੋਟਲ ਬਣਾਏ ਪਰ ਹੈ ਮਸਾਂ ਇੱਕ ਮਿਆਨੀ ਦੇ ਇੱਕ ਥੱਲੇ ਰਿਸੈਪਸ਼ਨ ਪੌੜੀਆਂ ਥੱਲੇ ਬਣਾ ਕੇ ਤੇ ਸ਼ਰੇਆਮ ਦੇਹ ਵਪਾਰ ਦਾ ਧੰਦਾ ਚਲਾਉਂਦੇ ਸੀ। ਤਾਂ ਜਾਣਾਂਗੇ ਕਿਸ ਤਰ੍ਹਾਂ ਇਹ ਸਾਰੀ ਕਾਮਯਾਬੀ ਥਾਣਾ ਬੀ ਡਿਵੀਜ਼ਨ ਨੂੰ ਮਿਲੀ।
ਫਤਿਹ ਦੀ ਸਾਂਝ ਫਤਿਹ ਨਾਲ ਕਰਨੀ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਦਾਸ ਜਾਗਦਾ ਮੈਨੂੰ ਲਗਭਗ ਮਹੀਨਾ ਡੇਢ ਮਹੀਨਾ ਪਹਿਲਾਂ ਜਾਣਕਾਰੀ ਮਿਲੀ ਸੀ ਵੀ ਜਿਹੜੀ ਗੁਰੂ ਨਗਰੀ ਸ਼੍ਰੀ ਰਾਮਦਾਸ ਦੀ ਨਗਰੀ ਏ, ਸ਼੍ਰੀ ਹਰਿਮੰਦਰ ਸਾਹਿਬ ਦੇ ਨਜ਼ਦੀਕ ਕੁਝ ਹੋਟਲਾਂ ਵਿੱਚ ਦੇਹ ਵਪਾਰ ਦੇ ਅੱਡੇ ਚੱਲਦੇ ਪਏ ਆ। ਉਹਨਾਂ ਹੋਟਲਾਂ ਚੋਂ ਕੰਫਰਟ ਹੋਟਲ, LRG hotel, ਜੋੜਾ ਹੋਟਲ ਤੇ ਕੁਝ ਹੋਰ ਹੋਟਲ, ਹਰਪ੍ਰਭ ਹੋਟਲ। ਹਰਪ੍ਰਭ ਹੋਟਲ ਜਿਹੜਾ ਹੈਗਾ, ਇੱਕ ਰਾਗੀ ਸਿੰਘ ਦਾ ਹੋਟਲ ਹੈ, ਜਿਹੜਾ ਹਜ਼ੂਰੀ ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ ਹਾਜ਼ਰੀ ਭਰਦਾ ਹੈ। ਔਰ ਬੜੇ ਸ਼ਰਮ ਦੀ ਗੱਲ ਹੈ ਵੀ ਉਹਨਾਂ ਨੇ ਇਹ ਹੋਟਲ ਜਿਹੜਾ ਹੈਗਾ ਦੇਹ ਵਪਾਰ ਵਾਸਤੇ ਰੱਖਿਆ ਹੈ। ਅਸੀਂ ਇਹਦੀ ਜਾਣਕਾਰੀ ਸਾਨੂੰ ਇਲਾਕਾ ਨਿਵਾਸੀਆਂ ਦਿੱਤੀ, ਅਸੀਂ ਇਹਦੀ ਆਵਾਜ਼ ਚੁੱਕੀ, ਲਗਾਤਾਰ ਮਾਨਯੋਗ ਪੁਲਿਸ ਕਮਿਸ਼ਨਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਜੀ ਨੂੰ ਬੇਨਤੀ ਕੀਤੀ, ਉਹਨਾਂ ਨੂੰ ਇਹਦੇ ਸੰਬੰਧ ਵਿੱਚ ਮਿਲੇ ਵੀ, ਉਹਨਾਂ ਸਾਨੂੰ ਆਸ਼ਵਾਸਨ ਦਵਾਇਆ ਵੀ ਜਲਦ ਇਹਨਾਂ ਦੇ ਖਿਲਾਫ ਜਿਹੜੇ ਅੱਡੇ ਚੱਲਦੇ ਪਏ ਆ, ਜਿਹੜੇ ਸ਼੍ਰੀ ਹਰਿਮੰਦਰ ਸਾਹਿਬ ਦੇ ਨਜ਼ਦੀਕ ਦੇਹ ਵਪਾਰ ਦੇ ਅੱਡੇ ਚੱਲਦੇ ਪਏ ਆ, ਉਹਨਾਂ ਤੇ ਕਾਰਵਾਈ ਕਰਾਂਗੇ। ਔਰ ਅਸੀਂ ਲਗਾਤਾਰ ਸਾਡੇ ਆਵਾਜ਼ ਚੁੱਕਣ ਤੋਂ ਬਾਅਦ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਇੱਥੇ ਪੁਲਿਸ ਪ੍ਰਸ਼ਾਸਨ ਨੂੰ ਮਜਬੂਰੀ ਤੌਰ ਤੇ ਕਾਰਵਾਈ ਕਰਨੀ ਪਈ। ਔਰ ਅੱਜ ਤੋਂ 4-5 ਦਿਨ ਪਹਿਲਾਂ ਵੀ ਇੱਥੇ ਰਾਤ ਨੂੰ 1 ਵਜੇ ਰੇਡ ਕੀਤੀ ਸੀ ਪ੍ਰਸ਼ਾਸਨ ਨੇ ਔਰ ਕਈ ਜੋੜੇ, ਕਈ ਲੜਕੀਆਂ ਜਿਹੜੀਆਂ ਕਿ 14-14 ਸਾਲ ਦੀਆਂ ਲੜਕੀਆਂ ਇਹਨਾਂ ਫੜੀਆਂ ਔਰ FIR ਵੀ ਕੀਤੀ। ਕਿੱਡੀ ਸ਼ਰਮ ਦੀ ਗੱਲ ਹੈ ਵੀ ਇੱਕ 14 ਸਾਲ ਦੀ ਲੜਕੀ ਇੱਥੇ ਧੰਦੇ ਤੇ ਬਹਿੰਦੀ ਏ ਔਰ ਇੱਥੇ ਕੁਝ ਲੋਕ ਕਹਿੰਦੇ ਆ ਜੀ ਕਰਨ ਦਿਓ। ਕੋਈ ਲੋਕ ਮੈਨੂੰ ਇਹੋ ਜਿਹੇ ਮਿਲੇ ਆ ਜਿਹੜੇ ਮਤਲਬ ਉਹ ਇਸ ਚੀਜ਼ ਦੇ ਹੱਕ 'ਚ ਆ। ਬੜੀ ਸ਼ਰਮ ਦੀ ਗੱਲ ਹੈ ਵੀ ਉਹਨਾਂ ਦੀਆਂ ਵੀ ਧੀਆਂ ਭੈਣਾਂ ਹੋਣਗੀਆਂ।
ਪਰ ਇੱਥੇ ਕਈ ਮੋਹਤਬਰ ਦੇਖਿਆ ਥਾਣੇ ਬਚਾਅ ਕਰਨ, ਉਹਨਾਂ ਦੀ ਸਿਫਾਰਿਸ਼ ਕਰਨ ਵੀ ਪਹੁੰਚੇ ਨੇ। ਕੀ ਕਹਿਣਾ ਚਾਹੁੰਦੇ ਹੋ?
ਵੇਖੋ, ਹਰ ਇੱਕ ਮਗਰ ਕਿਸੇ ਨਾ ਕਿਸੇ ਆਣਾ ਹੈ, ਹਰ ਇੱਕ ਦਾ ਆਪਣਾ ਮੰਤਵ ਹੁੰਦਾ ਹੈ, ਉਹਨਾਂ ਦਾ ਕੋਈ ਆਪਣਾ ਮੰਤਵ ਹੋਏਗਾ, ਆਇਆ ਹੋਏਗਾ, ਅਸੀਂ ਉਹਨੂੰ ਮਨਾ ਨਹੀਂ ਕਰ ਸਕਦੇ। ਅਸੀਂ ਸਿਰਫ ਇੱਕੋ ਬੇਨਤੀ ਕਰਦੇ ਹਾਂ ਵੀ ਕਿਤੇ ਵੀ ਕੋਈ ਧਾਰਮਿਕ ਸਥਾਨ ਨੇ, ਚਾਹੇ ਅੰਮ੍ਰਿਤਸਰ ਹੈ, ਚਾਹੇ ਗੁਰਦਾਸਪੁਰ ਹੈ, ਚਾਹੇ ਜਲੰਧਰ ਹੈ, ਧਾਰਮਿਕ ਸਥਾਨਾਂ ਦੇ ਲਾਗੇ ਕਮ ਸੇ ਕਮ ਇਹ ਘਟੀਆ ਕੰਮ ਨਾ ਕੀਤਾ ਜਾਵੇ। ਮੈਨੂੰ ਯਾਦ ਆ ਵੀ ਇੱਥੇ ਮੱਸੇ ਰਗੜ ਨੇ ਸ਼੍ਰੀ ਹਰਿਮੰਦਰ ਸਾਹਿਬ ਦੇ ਅੰਦਰ ਕੰਜਰੀਆਂ ਨਚਾਈਆਂ ਸੀ ਤੇ ਬਾਅਦ ਚ ਮਹਿਤਾਬ ਸਿੰਘ ਵਰਗਿਆਂ ਨੇ ਆ ਕੇ ਉਹਦਾ ਸਿਰ ਜਿਹੜਾ ਹੈਗਾ ਸੀ ਕਲਮ ਕੀਤਾ, ਸੋਧਾ ਲਾਇਆ ਸੀ।
ਸੋਧਾ ਲਾਇਆ ਸੀ।
ਅੱਜ ਸਾਡੇ ਕੁਝ ਲੋਕ ਇੱਥੇ ਜਿਹੜਾ ਕੰਮ ਹੋ ਰਿਹਾ, ਉਹਨੂੰ ਕਿਉਂ ਨਹੀਂ ਰੋਕਦੇ? ਕੀ ਗੱਲ, ਇੱਥੋਂ ਦੇ ਪ੍ਰਸ਼ਾਸਨ ਨੂੰ ਨਹੀਂ ਪਤਾ, ਇੱਥੋਂ ਦੇ ਲੋਕਾਂ ਨੂੰ ਨਹੀਂ ਪਤਾ? ਜਿਹੜੇ ਇਲਾਕਾ ਨਿਵਾਸੀ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ।
ਪਰ ਇਹ ਤੇ ਕਈ ਸਾਲਾਂ ਤੋਂ ਚੱਲਦਾ ਪਿਆ ਸੀ, ਪੁਲਿਸ ਉਦੋਂ ਕਿਉਂ ਨਹੀਂ ਜਾਗਦੀ ਸੀ? ਕਈ ਵਾਰੀ ਸ਼ਿਕਾਇਤਾਂ ਵੀ ਕੀਤੀਆਂ ਗਈਆਂ, ਕਾਰਨ ਕੀ ਹੈ?
ਕਾਰਨ ਹੈਗਾ, ਜਿਹੜੇ ਲੋਕ ਸ਼ਿਕਾਇਤਾਂ ਕਰਦੇ ਸੀ, ਬਾਅਦ 'ਚੋਂ ਆਪਣੇ ਮੁੱਲ ਲਵਾ ਲੈਂਦੇ ਸੀ। ਔਰ ਜਾਗਦਾ ਜ਼ਮੀਰ ਇੱਕ ਇਹੋ ਜਿਹੀ ਸੰਸਥਾ ਹੈ ਜਿਹਦਾ ਅੱਜ ਤੱਕ ਕੋਈ ਮੁੱਲ ਨਹੀਂ ਲਾ ਸਕਿਆ ਤੇ ਕੋਈ ਡਰਾ ਵੀ ਨਹੀਂ ਸਕਿਆ। ਜਾਗਦਾ ਜ਼ਮੀਰ ਨੇ ਜਿਹੜੇ ਵੀ ਮੁੱਦੇ ਤੇ ਗੱਲ ਕੀਤੀ ਏ, ਚਾਹੇ ਉਹਨੂੰ 5 ਸਾਲ ਲੱਗ ਜਾਣ ਤੇ ਚਾਹੇ 5 ਮਹੀਨੇ ਲੱਗਣ ਤੇ ਚਾਹੇ 5 ਦਿਨ ਲੱਗਣ। ਸਾਨੂੰ ਬੜੀ ਖੁਸ਼ੀ ਏ ਵੀ ਸਾਡਾ ਜਿਹੜੇ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਮਾਨਯੋਗ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਜੀ ਨੇ ਬਹੁਤ ਸਾਥ ਦਿੱਤਾ ਹੈ ਔਰ ਉਹਨਾਂ ਨੇ ਪ੍ਰਸ਼ਾਸਨ ਨੂੰ, ਜਿਹੜੇ ਇੱਥੋਂ ਦੇ ਐਸਐਚਓ ਕੋਤਵਾਲੀ ਨੂੰ, ਐਸਐਚਓ ਬੀ ਡਿਵੀਜ਼ਨ ਨੂੰ, ਉਸ ਤੋਂ ਇਲਾਵਾ ਜਿਹੜੇ ਐਸਪੀ ਹੈ, ਜਿਹੜੇ ਏਸੀਪੀ ਹੈ, ਉਹਨਾਂ ਨੂੰ ਸਖਤ ਹਦਾਇਤਾਂ ਦਿੱਤੀਆਂ ਸੀ ਵੀ ਜਿਹੜੀ ਜਾਗਦਾ ਜ਼ਮੀਰ ਦੀ ਆਵਾਜ਼ ਹੈ, ਜਨਤਾ ਦੀ ਆਵਾਜ਼ ਹੈ, ਪੰਜਾਬ ਦੀ ਜਨਤਾ ਦੀ ਆਵਾਜ਼ ਹੈ, ਇਹਨੂੰ ਜਲਦੀ ਮਸਲੇ ਨੂੰ ਹੱਲ ਕਰ ਦਿੱਤਾ ਜਾਵੇ, ਕਿਉਂਕਿ ਇਹ ਮਸਲਾ ਕਿਤੇ ਗੰਭੀਰ ਰੂਪ ਧਾਰਨ ਨਾ ਕਰ ਲੇ, ਕਿਉਂਕਿ ਅਸੀਂ ਧਰਨਿਆਂ ਤੇ ਬਹਿ ਜਾਣਾ ਸੀ, ਅਸੀਂ ਵੀ ਬੋਰੀ ਬਿਸਤਰੇ ਗੱਡੀਆਂ ਹੀ ਰੱਖੇ ਹੁੰਦੇ ਆ। ਅਸੀਂ ਕਿਸੇ ਨੂੰ ਧਾਰਮਿਕ ਸਥਾਨਾਂ ਦੀ ਬੇਅਦਬੀ ਨਹੀਂ ਕਰਨ ਦਾਂਗੇ।
ਪਰ ਜਿਹੜੀ ਤੁਸੀਂ ਪੁਸ਼ਟੀ ਕੀਤੀ ਹੈ ਕਿ ਗੁਰੂ ਹਰਿਮੰਦਰ ਸਾਹਿਬ ਦੇ ਰਾਗੀ ਕੋਈ ਸਿੰਘ ਹੈ ਜਿਹੜਾ ਹੋਟਲ ਚਲਾ ਰਿਹਾ, ਉਹ ਮਤਲਬ ਕਿ ਇਹੋ ਜਿਹਾ ਕੰਮ ਕਰਦੇ, ਕੀ ਗੱਲ ਲੱਗਦਾ ਨਹੀਂ ਕਿ ਮਰਿਆਦਾ ਦੇ ਖਿਲਾਫ ਹੈ?
ਵੇਖੋ ਜੀ, ਉਂਝ ਤਾਂ ਇਹ ਕਹਿੰਦੇ ਆ ਬੇਅਦਬੀ ਹੋਈ ਏ। ਜਿਹੜਾ ਰਾਗੀ ਨਿਰਮਾਣ ਸਿੰਘ ਹੈਗਾ, ਜਿਹਦਾ ਜੱਥਾ ਹੈ, ਮੈਂ ਉਹਦਾ ਮਤਲਬ ਨਾਂ ਲੈਣਾ ਪਿਆ ਵਾਂ, ਜਿਹੜਾ
ਨਿਵਾਨ।
ਨਿਵਾਨ, ਉਹਦਾ ਹਰਪ੍ਰਭ ਹੋਟਲ ਹੈ ਔਰ ਉਹ ਜੇ ਸ਼੍ਰੀ ਹਰਿਮੰਦਰ ਸਾਹਿਬ ਹਜ਼ੂਰੀ ਰਾਗੀ ਏ ਤੇ ਹਰਿਮੰਦਰ ਸਾਹਿਬ ਦੇ ਜਿਹੜੇ ਸੇਵਾਦਾਰ ਹੈ, ਉਹਨਾਂ ਨੂੰ ਕੋਈ ਨਾ ਕੋਈ ਕਾਰਵਾਈ ਕਰਨੀ ਚਾਹੀਦੀ ਏ, ਜਾਂ ਉਹ ਆਪਣਾ ਹੋਟਲ ਦਾ ਕੰਮ ਛੱਡ ਦੇ ਤੇ ਜਾਂ ਸ਼੍ਰੀ ਹਰਿਮੰਦਰ ਸਾਹਿਬ ਜਾ ਕੇ, ਮਤਲਬ ਜਿਹੜੀ ਪਵਿੱਤਰ ਜਗ੍ਹਾ ਹੈ, ਉੱਥੇ ਉਹ ਮਤਲਬ ਆਪਣਾ ਉਹਨੂੰ, ਉਹ ਲੋਕਾਂ ਨੂੰ ਕੀ ਉਪਦੇਸ਼ ਦੇਗਾ ਉੱਥੇ ਜਾ ਕੇ, ਜਿਹੜਾ ਖੁਦ ਹੀ ਆਪਣੇ ਹੋਟਲਾਂ 'ਚ ਇਹੋ ਜਿਹੇ ਕੰਮ ਕਰਾ ਰਿਹਾ ਹੈ। ਮੈਨੂੰ ਪਤਾ ਲੱਗਾ ਵੀ ਉੱਥੇ ਅੱਠ ਲੜਕੀਆਂ, ਕੋਈ 14 ਸਾਲ ਦੀ, ਕੋਈ 16 ਸਾਲ ਦੀ, ਇੱਕ ਪਰਿਵਾਰ ਦੀਆਂ ਚਾਰ ਲੜਕੀਆਂ ਜਿਨ੍ਹਾਂ ਦੀ ਉਮਰ ਬਹੁਤ ਘੱਟ ਹੈ, ਉਸ ਰਾਤ ਉਹ ਕੋਠਿਓਂ ਭੱਜੀਆਂ ਵੀ ਆ। ਜੇ ਉਹਨਾਂ ਨੂੰ ਕੋਈ ਸੱਟ ਲੱਗ ਜੇ, ਕੁਝ ਵੀ ਹੋ ਜੇ, ਜਦੋਂ ਪੁਲਿਸ ਵਾਲਿਆਂ ਰੇਡ ਕੀਤੀ।
ਇਹ ਨਿਵਾਨ ਸਿੰਘ ਦਾ ਹੋਟਲ ਹੈ ਜੀ?
ਹਾਂਜੀ, ਇਹ ਨਿਰਵਾਨ ਸਿੰਘ ਦਾ ਹੋਟਲ ਹੈ।
ਕਿੰਨੇ ਕੁ ਕਮਰੇ ਸੀਗੇ ਉੱਥੇ?
ਮੈਨੂੰ ਕਮਰਿਆਂ ਬਾਰੇ ਜਾਣਕਾਰੀ ਨਹੀਂ, ਮੈਨੂੰ ਮੁਹੱਲਾ ਨਿਵਾਸੀ ਫੋਨ ਤੇ ਇਨਫੋਰਮੇਸ਼ਨ ਦਿੰਦੇ ਆ ਔਰ ਐਵੀਡੈਂਸ ਦਿੰਦੇ ਆ। ਉਹਦਾ ਹੋਟਲ ਸੀਲ ਕਰ ਦਿੱਤਾ ਗਿਆ ਸੀ 4-5 ਦਿਨ ਪਹਿਲਾਂ। ਅੱਜ ਸਾਨੂੰ ਇਨਫੋਰਮੇਸ਼ਨ ਮਿਲੀ ਵੀ ਕਿਸੇ ਏਐਸਆਈ ਨੇ ਉਹ ਹੋਟਲ ਦੇ ਤਾਲੇ ਤੁੜਵਾਤੇ ਆ। ਮੈਂ ਉਹਦੀ ਜਾਣਕਾਰੀ ਜਿਹੜੀ ਹੈਗੀ ਹੈ ਸੋਸ਼ਲ ਮੀਡੀਆ ਰਾਹੀਂ ਪੁਲਿਸ ਕਮਿਸ਼ਨਰ ਸਾਹਿਬ ਨੂੰ ਤੇ ਐਸਐਚਓ ਜਿਹੜੇ ਇੱਥੋਂ ਦੇ ਹੈਗੇ ਸਰਦਾਰ ਸੁਖਬੀਰ ਸਿੰਘ ਨੂੰ ਦਿੱਤੀ। ਉਹਨਾਂ ਤੁਰੰਤ ਐਕਸ਼ਨ ਲੈ ਕੇ 2 ਘੰਟੇ ਸਾਨੂੰ ਰਿਜ਼ਲਟ ਦਿੱਤਾ। ਉੱਥੇ ਫਿਰ ਤਾਲੇ ਵੱਜ ਗਏ ਹਰਪ੍ਰਭ ਹੋਟਲ। ਉਸ ਤੋਂ ਇਲਾਵਾ ਉੱਥੇ ਹੋਰ ਮੌਕੇ ਤੇ ਜਿਹੜੇ ਲੋਕ ਇਹਨਾਂ ਕੋਲ ਫੜੇ ਗਏ ਆ, ਜਿਹੜੇ ਇਸ ਵੇਲੇ ਮਤਲਬ ਇਹਨਾਂ
ਇਹ ਨਿਵਾਨ ਸਿੰਘ ਦੀ ਪੁਸ਼ਟੀ ਤੁਸੀਂ ਕਰਦੇ, ਸਾਨੂੰ ਹਜੇ ਤੱਕ ਇਹਦੀ ਇੰਟੀਮੇਸ਼ਨ ਨਹੀਂ, ਅਸੀਂ ਨਹੀਂ ਕਰ ਰਹੇ। ਤੁਹਾਡੇ ਕੋਲ ਪੁਖਤਾ ਸਬੂਤ ਨੇ ਕਿ ਉਹਦਾ ਹੀ ਹੈ?
ਪੁਖਤਾ ਸਬੂਤ ਹੈਗੇ ਜੀ, ਮੈਨੂੰ WhatsApp ਤੇ ਲਿਖ ਕੇ ਆਇਆ ਗਿਆ। ਮੇਰੇ ਕੋਲ WhatsApp ਤੇ ਪ੍ਰੂਫ ਹੈ, ਉਹ ਮੈਂ ਸਕਰੀਨਸ਼ਾਟ ਰੱਖੇ ਆ। ਪਰ ਮੈਂ ਕਿਸੇ ਬੰਦੇ ਦੇ ਖਿਲਾਫ ਨਹੀਂ ਜਿਹੜਾ ਮੈਨੂੰ ਜਾਣਕਾਰੀ ਦਿੰਦਾ ਹੈ। ਮੈਂ ਕਿਸੇ ਤੇ ਕੋਈ ਮਤਲਬ ਹਾਂ, ਮੈਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦਾ। ਵੇਖੋ, ਇਹ ਸੇਵਾ ਹੈ, ਤੁਸੀਂ ਵੀ ਸੇਵਾ ਕਰਨ ਆਏ ਹੋ ਇੱਥੇ, ਪੁਲਿਸ ਵਾਲਿਆਂ ਨੇ ਵੀ ਸੇਵਾ ਕੀਤੀ ਹੈ, ਮਾਨਯੋਗ ਪੁਲਿਸ ਕਮਿਸ਼ਨਰ ਨੇ ਵੀ ਸੇਵਾ ਕੀਤੀ ਹੈ। ਇਹ ਸੇਵਾ ਹੈ, ਇਹ ਸੇਵਾ ਅਰਪਿਤ ਹੈ ਉਸ ਵਾਹਿਗੁਰੂ ਨੂੰ, ਜਿਨਨੇ ਸਾਨੂੰ ਸ਼ਵਾਸ ਬਖਸ਼ਿਆ, ਜਿਨਨੇ ਸਾਨੂੰ ਖੁਸ਼ਹਾਲੀ ਬਖਸ਼ੀ, ਅਸੀਂ ਉਹਦਾ ਸ਼ੁਕਰਾਨਾ ਕਰੀਏ।
ਇਹ ਇਤਿਹਾਸਕ ਦਰਵਾਜ਼ਿਆਂ ਦੇ ਅੰਦਰ ਇਹੋ ਜਿਹਾ ਕਿਰਤਗਰ ਕੰਮ ਕਰਦੇ, ਇਹਨਾਂ ਨੂੰ ਪ੍ਰਮਾਤਮਾ ਕਿਉਂ ਨਹੀਂ ਸੋਝੀ ਦੇ ਰਿਹਾ? ਗੁਰੂ ਰਾਮਦਾਸ ਜੀ ਦੇ ਪਹਿਰੇ ਇੱਥੇ ਹਰ ਵਕਤ ਰਹਿੰਦੇ ਨੇ, ਸ਼ਹੀਦਗੰਜ ਗੁਰਦੁਆਰਾ ਸਾਹਿਬ ਲਾਗੇ ਹੈ। ਕੀ ਸਮਝਦੇ ਹੋ ਕਿ ਸਿਰਫ ਪੈਸੇ ਦੀ ਭੁੱਖ ਰਹਿ ਗਈ ਹੈ, 2-2 ਘੰਟੇ ਲਈ ਇਹ ਕਮਰੇ ਦੇ ਰਹੇ ਨੇ?
ਕਾਫੀ ਮਾਤਰਾ 'ਚ ਲੋਕ ਜਿਹੜੇ ਨਾ ਲੋਭੀ ਲਾਲਚੀ ਰਾਖਸ਼ ਬਣ ਗਏ ਆ, ਉਹਨਾਂ ਦੀ ਹਵਸ ਪੈਸੇ ਦੀ ਮੁੱਕਦੀ ਨਹੀਂ ਔਰ ਉਹ ਇਹ ਜਿਹੜੀਆਂ ਪਾਪ ਦੀਆਂ ਹੱਟੀਆਂ ਇੱਥੇ ਚਲਾਉਂਦੇ ਆ, ਉਹਨਾਂ ਨੂੰ ਸ਼ਰਮ ਨਹੀਂ ਆਉਂਦੀ। ਉਹ ਕਿੱਡੇ ਬੇਸ਼ਰਮ ਹੈ ਵੀ ਜਿਹੜੇ ਗੁਰੂ ਰਾਮਦਾਸ ਦੀ ਕਿਰਪਾ ਕਰਕੇ ਅੱਜ ਅਸੀਂ ਜੀਵਤ ਦਾ ਸਵਾਸ ਲੈ ਰਹੇ ਹਾਂ, ਜਿਹਦੀ ਕਿਰਪਾ ਸਦਕਾ ਅਸੀਂ ਮਿਹਨਤ ਕਰਕੇ ਵੀ ਰੋਟੀ ਕਮਾ ਸਕਦੇ ਹਾਂ। ਅਸੀਂ ਕਿਹੜਾ ਕਰਮ ਕਰ ਰਹੇ ਹਾਂ? ਵੇਖੋ, ਅੱਜ ਅਸੀਂ ਜੇ ਮਿਰਚਾਂ ਬੀਜਾਂਗੇ ਤੇ ਮਿਰਚਾਂ ਹੀ ਕੱਟਾਂਗੇ। ਜੇਕਰ ਅਸੀਂ ਇਹ ਮਾੜੇ ਕਰਮ ਕਰਦੇ ਪਏ ਹਾਂ, ਅਸੀਂ ਇਹ ਧੰਦੇ ਦੇ ਲੜਕੀਆਂ ਬਹਾ ਰਹੇ ਹਾਂ, ਜਿਹੜੇ ਲੋਕ ਇਹ ਕੰਮ ਕਰਦੇ ਆ, ਜਿਹੜੇ ਲੋਕ ਇਹ ਕੰਮ ਕਰਦੇ ਆ, ਮੈਂ ਉਹਨਾਂ ਹੋਟਲ ਵਾਲਿਆਂ ਨੂੰ ਜਾਂ ਜਿਹੜੀਆਂ ਉੱਥੇ ਮਤਲਬ ਹੋਰ ਲੋਕ ਇਹ ਚੀਜ਼ਾਂ ਕਰਦੇ ਆ, ਕੱਲ੍ਹ ਨੂੰ ਉਹਨਾਂ ਦੀਆਂ ਬੇਟੀਆਂ ਨਾਲ ਚੀਜ਼ਾਂ ਹੋਣ, ਜੇ ਉਹਨਾਂ ਦੀਆਂ ਬੇਟੀਆਂ ਧੰਦੇ ਤੇ ਬਹਿਣ। ਇਸ ਤੋਂ ਇਲਾਵਾ ਇੱਥੇ ਹੋਟਲਾਂ 'ਚ ਚਿੱਟੇ ਦਾ ਵੀ ਸ਼ਰੇਆਮ ਵਪਾਰ ਹੁੰਦਾ ਹੈ। ਹਾਲੇ ਉਸ ਪਾਸੇ ਪ੍ਰਸ਼ਾਸਨ ਨੇ ਧਿਆਨ ਨਹੀਂ ਦਿੱਤਾ। ਅਸੀਂ ਜਲਦੀ ਇਹਦੀ ਜਾਣਕਾਰੀ ਮਾਨਯੋਗ ਪੁਲਿਸ ਕਮਿਸ਼ਨਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਨੂੰ ਦਾਂਗੇ ਔਰ ਜਿਹੜੇ ਹਲਕਿਆਂ ਦੇ ਐਮਐਲਏ ਨਜ਼ਦੀਕ ਉਹਨਾਂ ਨੂੰ ਜਾਣਕਾਰੀ ਦਾਂਗੇ ਵੀ ਇਹ ਪਾਪ ਦੀ ਹੱਟੀਆਂ ਬੰਦ ਕਰਾਈਆਂ ਜਾਣ।
ਐਮਐਲਏ ਨੇ ਅੱਖਾਂ ਬੰਦ ਕੀਤੀਆਂ, ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਤੇ ਇੱਥੇ ਨਸ਼ਾ ਨਹੀਂ ਉਹਨਾਂ ਨੂੰ ਦਿਖਦਾ ਕਿ ਹੋਟਲਾਂ 'ਚ ਦੇਹ ਵਪਾਰ ਦਾ ਨਸ਼ਾ ਵੀ ਪੂਰਾ ਤੇ ਦੂਜਾ ਚਿੱਟੇ ਦਾ ਵੀ।
ਮੈਂ ਐਮਐਲਏ ਨੂੰ ਜਾਣਕਾਰੀ ਦਿੱਤੀ ਸੀ, ਉਹਨਾਂ ਮੈਨੂੰ ਆਸ਼ਵਾਸਨ ਦਵਾਇਆ ਸੀ, ਉਹਨਾਂ ਸੀਪੀ ਸਾਹਿਬ ਨਾਲ ਗੱਲ ਵੀ ਕੀਤੀ ਸੀ, ਮਾਨਯੋਗ ਡਾਕਟਰ ਇੰਦਰਬੀਰ ਸਿੰਘ ਨਿੱਝਰ ਜੀ ਨੇ, ਮਾਨਯੋਗ ਡਾਕਟਰ ਅਜੇ ਗੁਪਤਾ ਜੀ ਨੇ, ਔਰ ਉਹਨਾਂ ਦੇ ਮਤਲਬ ਸਿਫਾਰਿਸ਼ ਕਰਨ ਤੋਂ ਬਾਅਦ ਵੀ ਜਿਹੜਾ ਜਾਗਦਾ ਜਮੀਰ ਦਾ ਜਿਹੜੀ ਅੱਜ ਜਿੱਤ ਹੋ ਰਹੀ ਏ, ਅੱਜ ਬੜੀ ਵੱਡੀ ਜਿੱਤ ਹੋਈ ਏ। ਸਾਨੂੰ ਗਰਵ ਮਹਿਸੂਸ ਹੈ ਇਸ ਚੀਜ਼ ਦਾ ਵੀ ਅਸੀਂ ਰੱਬ ਦੇ ਘਰ ਕੰਮ ਕੀਤਾ ਹੈ। ਅਸੀਂ ਰੱਬ ਨੂੰ ਜਵਾਬਦੇਹ ਹਾਂ, ਅਸੀਂ ਜੱਗ ਨੂੰ ਜਵਾਬਦੇਹ ਨਹੀਂ ਹੈਗੇ।